ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਤੁਹਾਡੇ ਨਾਲ ਪਨੀਰ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੇ। ਇਸ ਨੂੰ ਬਣਾਉਣਾ ਬਹੁਤ ਹੀ ਸਿੰਪਲ ਤੇ ਸੌਖਾ ਹੁੰਦਾ ਆ ਤੇ ਇਸ ਨੂੰ ਬਣਾਉਣ ਦੇ ਲਈ ਸਿਰਫ ਪੰਜ ਦਸ ਮਿੰਟ ਹੀ ਲੱਗਦੇ ਨੇ। ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਤੇ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਪਨੀਰ ਦੀ ਸਬਜ਼ੀ ਬਣਾਉਣ ਲਈ ਅਸੀਂ ਲਿਆ ਤਿੰਨ ਪਿਆਜ਼, ਦੋ ਲਾਲ ਟਮਾਟਰ, ਇੱਕ ਲਸਣ ਦੀ ਗੰਢੀ, ਚਾਰ ਪੰਜ ਹਰੀਆਂ ਮਿਰਚਾਂ। ਤੁਸੀਂ ਆਪਣੇ ਹਿਸਾਬ ਨਾਲ ਇਸ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਇਹਨਾਂ ਸਾਰਿਆਂ ਨੂੰ ਅਸੀਂ ਕੱਟ ਕੇ ਬਰੀਕ ਬਰੀਕ ਕੱਟ ਲਵਾਂਗੇ। ਤੁਸੀਂ ਇਸ ਨੂੰ ਮੋਟਾ ਵੀ ਕੱਟ ਸਕਦੇ ਹੋ, ਕਿਉਂਕਿ ਇਸ ਨੂੰ ਅਸੀਂ ਮਿਕਸੀ ਦੇ ਵਿੱਚ ਪੀਸਣਾ ਆ ਤੇ ਜਿੱਦਾਂ ਤੁਹਾਨੂੰ ਠੀਕ ਲੱਗਦਾ, ਵਧੀਆ ਲੱਗਦਾ, ਉਸ ਤਰੀਕੇ ਨਾਲ ਤੁਸੀਂ ਇਸ ਨੂੰ ਕੱਟ ਸਕਦੇ ਹੋ। ਤੁਸੀਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹੋ। ਮੇਰੇ ਕੋਲ ਅਦਰਕ ਨਹੀਂ ਹੈਗਾ ਸੀ, ਇਸ ਲਈ ਮੈਂ ਉਸ ਨੂੰ ਸਕਿੱਪ ਕਰ ਦਿੱਤਾ। ਇਹਨਾਂ ਸਾਰਿਆਂ ਨੂੰ ਅਸੀਂ ਕੱਟ ਲਿਆ। ਨਾਲ ਹੀ ਅਸੀਂ ਟਮਾਟਰ ਵੀ ਕੱਟ ਲਾਂਗੇ ਤੇ ਸਾਰਿਆਂ ਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਮੈਂ ਟਮਾਟਰ ਦੋ ਲਏ ਆ, ਤੁਸੀਂ ਦੋ ਦੀ ਜਗ੍ਹਾ ਤਿੰਨ ਜਾਂ ਚਾਰ ਟਮਾਟਰ ਵੀ ਲੈ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਅਸੀਂ ਇਸ ਨੂੰ ਮਿਕਸੀ ਵਿੱਚ ਪੀਸ ਕੇ ਇਹਦਾ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਲਸਣ ਪਿਆਜ਼ ਨੂੰ ਅਸੀਂ ਮਿਕਸੀ ਵਿੱਚ ਪੀਸ ਕੇ ਇਹਦਾ ਵਧੀਆ ਜਿਹਾ ਪੇਸਟ ਤਿਆਰ ਕਰ ਲਿਆ। ਜਦੋਂ ਵੀ ਤੁਸੀਂ ਇਸ ਦਾ ਪੇਸਟ ਬਣਾਉਣਾ, ਨਾਲ ਹੀ ਟਮਾਟਰਾਂ ਨੂੰ ਵੀ ਪੀਸ ਲੈਣਾ ਆ। ਤੇ ਹੁਣ ਅਸੀਂ ਸਬਜ਼ੀ ਨੂੰ ਤੜਕਾ ਲਾਵਾਂਗੇ। ਅਸੀਂ ਲਿਆ ਦੋ ਸੌ ਪੰਜਾਹ ਗ੍ਰਾਮ ਪਨੀਰ। ਪਨੀਰ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਆ। ਸਭ ਤੋਂ ਪਹਿਲਾਂ ਅਸੀਂ ਗੈਸ ਉੱਪਰ ਕੜਾਹੀ ਰੱਖ ਕੇ ਪਨੀਰ ਨੂੰ ਫਰਾਈ ਕਰਾਂਗੇ। ਜਦੋਂ ਵੀ ਤੁਸੀਂ ਪਨੀਰ ਬਣਾਉਣਾ, ਪਹਿਲੇ ਉਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਫਰਾਈ ਕਰਨ ਨਾਲ ਇਹ ਆ, ਪਨੀਰ ਦੀ ਸਬਜ਼ੀ ਬਹੁਤ ਹੀ ਟੇਸਟ ਬਣਦੀ ਆ ਅਤੇ ਪਨੀਰ ਦਾ ਸਵਾਦ ਵੱਧ ਆਉਂਦਾ ਸਬਜ਼ੀ ਵਿੱਚ। ਪਨੀਰ ਨੂੰ ਤੁਸੀਂ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਤੁਸੀਂ ਇਸ ਨੂੰ ਮੀਡੀਅਮ ਗੈਸ 'ਤੇ ਹੀ ਫਰਾਈ ਕਰਨਾ ਆ। ਪਨੀਰ ਸਾਡਾ ਫਰਾਈ ਹੋ ਗਿਆ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤੇਲ ਵਿੱਚ ਅਸੀਂ ਪਨੀਰ ਦੀ ਸਬਜ਼ੀ ਨੂੰ ਤੜਕਾ ਲਾਵਾਂਗੇ। ਤੇਲ ਸਾਡਾ ਇੱਕਦਮ ਗਰਮ ਆ। ਹੁਣ ਇਹਦੇ 'ਚ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਤੇਲ ਵਿੱਚ ਫਰਾਈ ਕਰ ਲਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਪਿਆਜ਼ ਲਸਣ ਦਾ ਪੇਸਟ, ਜੋ ਅਸੀਂ ਮਿਕਸੀ ਵਿੱਚ ਪੀਸਿਆ ਸੀ। ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇਲ ਵਿੱਚ। ਇਸ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਸਾਡਾ ਤੜਕਾ ਤੇਲ ਨਹੀਂ ਛੱਡ ਦਿੰਦਾ। ਹੁਣ ਇਹਦੇ ਵਿੱਚ ਐਡ ਕਰਾਂਗੇ ਬੇਸਿਕ ਮਸਾਲੇ। ਅਸੀਂ ਪਾਇਆ ਅੱਧਾ ਚਮਚ ਨਮਕ, ਨਾਲ ਹੀ ਪਾ ਦਾਂਗੇ ਅੱਧਾ ਚਮਚ ਹਲਦੀ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਗਰਮ ਮਸਾਲਾ। ਗਰਮ ਮਸਾਲੇ ਦੇ ਨਾਲ ਹੀ ਕਸਤੂਰੀ ਮੇਥੀ। ਇਸ ਸਬਜ਼ੀ ਵਿੱਚ ਕਸਤੂਰੀ ਮੇਥੀ ਤੁਸੀਂ ਜ਼ਰੂਰ ਪਾਉਣੀ ਆ, ਬਿਨਾਂ ਕਸਤੂਰੀ ਮੇਥੀ ਦੇ ਇਹ ਸਬਜ਼ੀ ਦਾ ਕੋਈ ਸਵਾਦ ਨਹੀਂ। ਇਹਨਾਂ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਤੇਲ ਵਿੱਚ ਸਾਰੇ ਮਸਾਲੇ ਭੁੰਨਾਂਗੇ। ਕੜਛੀ ਦੇ ਨਾਲ ਉਦੋਂ ਤੱਕ ਮਸਾਲਿਆਂ ਨੂੰ ਹਿਲਾਉਂਦੇ ਰਹਿਣਾ ਜਦੋਂ ਤੱਕ ਸਾਡੇ ਮਸਾਲੇ ਭੁੱਜ ਨਹੀਂ ਜਾਂਦੇ। ਤੜਕੇ ਨੇ ਤੇਲ ਛੱਡ ਦਿੱਤਾ ਤਾਂ ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਇਸ ਨੂੰ ਇੱਕ ਦੋ ਮਿੰਟ ਅਸੀਂ ਭੁੰਨਾਂਗੇ। ਤੜਕੇ ਵਿੱਚ ਅਸੀਂ ਪਾਣੀ ਪਾ ਲਿਆ। ਜਿੰਨੀ ਸਾਨੂੰ ਸਬਜ਼ੀ ਦੀ ਗਰੇਵੀ ਬਣਾਉਣੀ ਆ ਜਾਂ ਤਰੀ ਬਣਾਉਣੀ ਆ, ਉਨਾ ਹੀ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਪਾ ਕੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਉਬਾਲਾਂਗੇ। ਜਦੋਂ ਸਾਡੀ ਤਰੀ ਉਬਾਲੀ ਜਾਏਗੀ ਜਾਂ ਸਬਜ਼ੀ ਬਣ ਜਾਏਗੀ, ਫਿਰ ਇਹਦੇ 'ਚ ਅਸੀਂ ਫਰਾਈ ਪਨੀਰ ਪਾਵਾਂਗੇ। ਸਾਡੀ ਤਰੀ ਬਣ ਗਈ ਹੈ। ਹੁਣ ਅਸੀਂ ਤਰੀ ਵਿੱਚ ਪਨੀਰ ਪਾ ਕੇ ਇਸ ਨੂੰ ਇੱਕ ਮਿੰਟ ਲਈ ਪਕਾ ਲੈਂਦੇ ਹਾਂ ਅਤੇ ਸਾਡੀ ਸਬਜ਼ੀ ਤਿਆਰ ਹੋ ਜਾਏਗੀ। ਜਦੋਂ ਵੀ ਤੁਹਾਡੇ ਘਰ ਕੋਈ ਮਹਿਮਾਨ ਆਏ, ਤੁਸੀਂ ਇਸ ਤਰੀਕੇ ਨਾਲ ਉਸਨੂੰ ਸਬਜ਼ੀ ਬਣਾ ਕੇ ਖਵਾਇਓ। ਸਬਜ਼ੀ ਬਹੁਤ ਹੀ ਸਵਾਦ ਬਣਦੀ ਆ ਅਤੇ ਬਹੁਤ ਜਲਦੀ ਬਣ ਜਾਂਦੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ ਸਬਜ਼ੀ ਦਾ ਕਿੰਨਾ ਵਧੀਆ ਕਲਰ ਆਇਆ।